ਉਹ ਵੀ ਇਸ ਇਹਨਾਂ ਬੱਚਿਆਂ ਵਿੱਚੋਂ, ਜਿਸ ਤਰ੍ਹਾਂ ਸਾਡੇ ਅੱਜ ਬੱਚੇ ਤਬਲੇ ਵਿੱਚੋਂ ਬਾਰਾਂ ਚੌਦਾਂ ਮੁੰਡੇ ਜਾਂ ਹਾਰਮੋਨੀਅਮ ਦੇ ਵਿੱਚ ਵੀ ਬੇਟੀਆਂ ਵੀ ਬੇਟੇ ਵੀ ਉਹ ਨਿਕਲੇ ਹਨ, ਉਹ ਉਹ ਇਹਨਾਂ ਸਟੇਜਾਂ ਵਿੱਚੋਂ ਹੀ ਲੰਘ ਕੇ ਅੱਜ ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਹੈ ਉਹਨਾਂ ਦੇ ਉੱਤੇ। ਤੇ ਕਿਸੇ ਤੋਂ ਪ੍ਰੇਰਿਤ ਹੋ ਕੇ ਹੀ ਆਪਾਂ ਕਿਸੇ ਚੰਗੇ ਕਾਰਜ ਵੱਲ ਜਾਣਾ ਹੈ। ਬਹੁਤਾ ਸਮਾਂ ਮੈਂ ਨਹੀਂ ਲੈਣਾ। ਸਾਰੇ ਹੀ ਬੱਚਿਆਂ ਦਾ, ਸਾਰੇ ਹੀ ਮਾਤਾ ਪਿਤਾ ਦਾ ਧੰਨਵਾਦ। ਕੁਝ ਬੱਚੇ ਨਹੀਂ ਆਏ, ਚਾਹੇ ਟਿਊਸ਼ਨ ਤੇ ਲੇਟ ਹੋਏ, ਚਾਹੇ ਉਹਨਾਂ ਦੇ ਮਨ 'ਚ ਇਹ ਸੀ ਵੀ ਅੱਜ ਕਲਾਸ ਨਹੀਂ ਹੈਗੀ, ਕੇਵਲ ਪੇਰੈਂਟਸ ਮੀਟਿੰਗ ਹੈ, ਪਰ ਕਈ ਵਾਰੀ ਕੁਝ ਜ਼ਰੂਰੀ ਗੱਲਾਂ ਜਿਹੜੀਆਂ ਕਰਨੀਆਂ ਹੁੰਦੀਆਂ ਹਨ, ਉਹ ਬੱਚਿਆਂ ਨਾਲ ਤੇ ਉਹਨਾਂ ਦੇ ਮਾਤਾ ਪਿਤਾ ਦੇ ਨਾਲ ਸਾਰਿਆਂ ਦੇ ਸਾਹਮਣੇ ਕਰਨੀਆਂ ਜ਼ਰੂਰੀ ਹੁੰਦੀਆਂ ਹਨ। ਸਾਰਿਆਂ ਬੱਚਿਆਂ ਨੂੰ ਉਹਨਾਂ ਦੇ ਮਾਤਾ ਪਿਤਾ ਨੂੰ ਆਉਣਾ ਚਾਹੀਦਾ ਸੀ। ਕੁਝ ਬੱਚੇ ਜਿਹੜੇ ਨਹੀਂ ਆ ਸਕੇ, ਅੱਗੋਂ ਤੋਂ ਉਹਨਾਂ ਨੂੰ ਵੀ ਇਹ ਮੈਸੇਜ ਜਾਵੇ ਕਿ ਸਾਰੇ ਹੀ ਮਾਤਾ ਪਿਤਾ ਤੇ ਸਾਰੇ ਹੀ ਬੱਚੇ ਜਿਹੜੇ ਉਹ ਆਇਆ ਕਰਨ। ਇਹਦੇ ਵਿੱਚ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਿ ਜਿਨ੍ਹਾਂ ਦੇ ਅਸੀਸਾਂ ਆਸ਼ੀਰਵਾਦ ਸਦਕਾ ਪਿਛਲੇ ਲਗਭਗ ਪੌਣੇ ਤਿੰਨ ਸਾਲ ਤੋਂ ਇਹ ਜਿਹੜਾ ਕਾਰਜ ਚੱਲ ਰਿਹਾ ਹੈ। ਚਾਹੇ ਛੋਟੀਆਂ-ਮੋਟੀਆਂ ਅੜਚਨਾਂ ਆਉਂਦੀਆਂ ਹਨ, ਪਰ ਗੁਰੂ ਸਾਹਿਬ ਜੀ ਦੀ ਅਸੀਸਾਂ ਸਦਕਾ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਰੇਂਜ ਕਰਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਇਹਨਾਂ ਨੂੰ ਕਾਰਜਾਂ ਨੂੰ ਸਫਲਤਾ ਜਿਹੜੀ ਆ ਉਹਨਾਂ ਵੱਲ ਜਾ ਰਹੇ ਹਾਂ। ਤੇ ਹਰ ਇੱਕ ਬੱਚੇ ਦੇ ਵੱਲ ਖਿਆਲ ਰੱਖੀਦਾ ਹੈ। ਕਈ ਵਾਰ ਕਈ ਕਈਆਂ ਦੇ ਪੇਰੈਂਟਸ ਦੇ ਮਨ ਵਿੱਚ ਆਉਂਦੀ ਹੈ ਕਿ ਫਲਾਣਾ ਬੱਚਾ ਅੱਗੇ ਲੰਘ ਗਿਆ, ਢਿੰਗੜਾ ਬੱਚਾ ਅੱਗੇ ਲੰਘ ਗਿਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਜਦੋਂ ਕਲਾਸਾਂ ਵਿੱਚ, ਸਕੂਲਾਂ ਵਿੱਚ ਵੀ ਆਪਾਂ ਸਿੱਖਿਆ ਪ੍ਰਾਪਤ ਕਰਦੇ ਹਾਂ ਤੇ ਉੱਥੇ ਵੀ ਫਸਟ, ਸੈਕਿੰਡ, ਥਰਡ ਕੋਈ ਨਾ ਕੋਈ ਬੱਚਾ ਜ਼ਰੂਰ ਆਉਂਦਾ ਹੈ। ਕਲਾਸ ਵਿੱਚ ਭਾਵੇਂ ਪੰਜਾਹ ਬੱਚੇ ਹੋਣ, ਪੰਜਾਹ ਦੇ ਪੰਜਾਹ ਬੱਚੇ ਫਸਟ, ਸੈਕਿੰਡ, ਥਰਡ ਨਹੀਂ ਆ ਸਕਦੇ, ਪਰ ਅਸੀਂ ਉਹਨਾਂ ਤੋਂ ਪ੍ਰੇਰਿਤ ਹੋਣਾ ਹੈ ਕਿ ਉਹ ਕਿਵੇਂ ਆਉਂਦੇ ਹਨ। ਆਪਾਂ ਕਿਸੇ ਬੱਚੇ ਨੇ ਕਿਸੇ ਤੋਂ ਈਰਖਾ ਨਹੀਂ ਕਰਨੀ। ਤੁਹਾਡਾ ਸਾਰਿਆਂ ਦਾ ਸਾਂਝਾ ਸਮਾਗਮ ਹੈ। ਸਾਰਾ ਹੀ ਜਿਹੜਾ ਸਲੇਹ, ਹਾਰਮੋਨੀਅਮ, ਤਬਲਾ ਜੋ ਵੀ ਆਪਾਂ ਪ੍ਰੋਵਾਈਡ ਕੀਤਾ ਹੈ ਸਾਰਿਆਂ ਨੇ ਰਲ ਮਿਲ ਕੇ, ਤੇ ਕਿਸੇ ਬੱਚੇ ਦੇ ਮਨ ਵਿੱਚ ਇਹ ਨਾ ਆਵੇ ਕਿ ਉਹ ਫਲਾਣਾ ਬੱਚਾ ਅੱਗੇ ਲੰਘ ਗਿਆ, ਸਗੋਂ ਉਹਦੇ ਤੋਂ ਪ੍ਰੇਰਿਤ ਹੋ ਕੇ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਦੇ ਨਾਲ ਸਿੱਖੋ। ਕਿਉਂਕਿ ਜਿਹੜੇ ਬੱਚੇ ਅੱਗੇ ਲੰਘਦੇ ਹਨ, ਉਹ ਘਰ ਵਿੱਚ ਮੈਨੂੰ ਪਤਾ ਕਿ ਉਹ ਦੋ ਦੋ, ਤਿੰਨ ਤਿੰਨ, ਚਾਰ ਚਾਰ ਘੰਟੇ ਟਾਈਮ ਦੇ ਕੇ ਉਹ ਤਬਲੇ ਜਾਂ ਹਾਰਮੋਨੀਅਮ ਦੇ ਵਿੱਚ ਅੱਗੇ ਲੰਘਦੇ ਹਨ। ਅੱਜ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਹੋਣ ਭਾਵੇਂ, ਜੇ ਉਹ ਤਿੰਨ ਤਿੰਨ ਘੰਟੇ ਕੀਰਤਨ ਕਰਦੇ ਹਨ ਤੇ ਉਹਨਾਂ ਨੂੰ ਹਰ ਰੋਜ਼ ਪਹਿਲਾਂ ਕੀਰਤਨ ਕਰਨ ਤੋਂ ਪਹਿਲਾਂ ਰਿਆਜ਼ ਕਰਨਾ ਪੈਂਦਾ ਹੈ, ਭਾਵੇਂ ਉਹਨਾਂ ਨੂੰ ਪੰਜੀ ਪੱਚੀ ਸਾਲ ਕੀਰਤਨ ਕਰਦਿਆਂ ਹੋ ਗਏ ਹੋਣ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਸਾਰੇ ਹੀ ਬੱਚੇ, ਸਾਰੇ ਹੀ ਉਹਨਾਂ ਦੇ ਮਾਤਾ ਪਿਤਾ ਆਪੋ ਆਪਣੇ ਬੱਚਿਆਂ ਨੂੰ ਆਪਾਂ ਇਸ ਗੱਲ ਵੱਲ ਪ੍ਰੇਰਿਤ ਕਰੀਏ ਕਿ ਜੋ ਆਪਾਂ ਇੱਥੋਂ ਸਿੱਖ ਕੇ ਜਾਂਦੇ ਹਾਂ, ਉਹਨੂੰ ਤੁਸੀਂ ਘਰ ਵਿੱਚ ਉਹਦੀ ਪ੍ਰੈਕਟਿਸ ਕਰਨੀ ਹੈ ਵੱਧ ਤੋਂ ਵੱਧ। ਟੀਚਰ ਦਾ ਕੰਮ ਹੈ ਸਿੱਖਿਆ ਦੇਣਾ ਤੇ ਮਾਤਾ ਪਿਤਾ ਦਾ ਕੰਮ ਪ੍ਰੋਵਾਈਡ ਕਰਵਾ ਕੇ ਵੀ ਦਿੱਤੇ ਹਾਂ, ਪਰ ਉਹਦੇ ਬਾਵਜੂਦ ਵੀ ਉਹ ਬੱਚੇ ਮਿਹਨਤ ਨਹੀਂ ਕਰਦੇ।
ਸੋ ਇਹ ਬੇਨਤੀ ਹੈ ਸਾਰੇ ਮਾਤਾ ਪਿਤਾ ਨੂੰ, ਜੇ ਸਾਡੇ ਕੋਲੋਂ ਪਿਛਲੇ ਦੋ ਢਾਈ ਸਾਲ, ਪੌਣੇ ਤਿੰਨ ਸਾਲ ਤੋਂ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਉਹ ਮੈਂ ਵੀ ਬੈਠਾ, ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਬੈਠੇ ਨੇ, ਸਰਦਾਰ ਸੁਬੇਗ ਸਿੰਘ ਜੀ ਵੀ ਆਪ ਹਾਜ਼ਰ ਨੇ। ਜੇ ਕਿਸੇ ਨੂੰ ਕੋਈ ਮੁਸ਼ਕਲ ਹੋਵੇ ਤਾਂ ਉਹ ਮੈਨੂੰ ਜਾਂ ਉਹਨਾਂ ਨੂੰ ਦੱਸ ਸਕਦਾ ਹੈ। ਸੋ ਦੂਸਰੀ ਬੇਨਤੀ ਹੈ, ਇੱਕ ਜਿਹੜੀ ਜ਼ਰੂਰੀ ਬੇਨਤੀ ਹੈ ਕਿ ਅੱਜ ਜੋ ਸਮਾਜ ਦਾ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੈ ਜਾਂ ਬਣ ਰਿਹਾ ਹੈ, ਹਰ ਇੱਕ ਦੇ ਅੰਦਰ ਕੀ ਭਾਵਨਾ ਹੈ ਉਹ ਕਿਸੇ ਨੂੰ ਨਹੀਂ ਪਤਾ। ਜੇ ਪਿਛਲੇ ਸਮੇਂ ਵਿੱਚ ਕੋਈ ਗੱਲ ਕਿਸੇ ਨੂੰ ਸੁਣਨ ਨੂੰ ਮਿਲੀ ਹੋਵੇ ਕਿਸੇ ਤਰ੍ਹਾਂ ਦੀ, ਮੈਂ ਉਹਦੇ ਲਈ ਮਾਫੀ ਚਾਹੁੰਦਾ, ਪਰ ਇਹ ਹੈ ਕਿ ਆਪੋ ਆਪਣੇ ਬੱਚਿਆਂ ਦਾ, ਜਿਸ ਤਰ੍ਹਾਂ ਕੋਈ ਜਲੰਧਰ ਕੱਲ੍ਹ ਘਟਨਾ ਵਾਪਰੀ ਪਰਸੋਂ ਚੌਥ, ਜਾਂ ਹੋਰ ਵੀ ਕੋਈ ਸਮਾਜ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਹਨ, ਆਪਾਂ ਆਪਣੇ ਬੱਚਿਆਂ ਲਈ ਆਪ ਸੁਚੇਤ ਹੋਈਏ। ਅੱਜ ਸਮਾਜ ਬਹੁਤ ਫਾਰਵਰਡ ਹੋ ਚੁੱਕਾ ਹੈ। ਆਪਾਂ ਸਾਰੇ ਹੀ ਆਪਣੀਆਂ ਬੱਚੀਆਂ ਨੂੰ, ਬੱਚਿਆਂ ਨੂੰ ਇਸ ਗੱਲ ਤੋਂ ਪ੍ਰੇਰਿਤ ਕਰੀਏ। ਪਹਿਲਾਂ ਤਾਂ ਸਭ ਤੋਂ ਵੱਡੀ ਜ਼ਿੰਮੇਵਾਰੀ ਮਾਤਾ ਪਿਤਾ ਦੀ ਹੈ, ਕਿਉਂਕਿ ਸਾਡਾ ਪ੍ਰਬੰਧਕਾਂ ਦਾ ਜਾਂ ਸਰਦਾਰ ਸੁਬੇਗ ਸਿੰਘ ਜੀ ਦਾ ਜੋ ਸਾਡੀ ਡਿਊਟੀ ਹੈ, ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ। ਕੋਈ ਕਮੀ ਪੇਸ਼ੀ ਹੋਵੇ ਤਾਂ ਉਹਦੇ ਲਈ ਮਾਫੀ ਵੀ ਮੰਗਦੇ, ਪਰ ਮਾਤਾ ਪਿਤਾ ਦਾ ਫਰਜ਼ ਹੈ ਕਿ ਬੱਚਿਆਂ ਨੂੰ ਆਪ ਤੁਸੀਂ ਛੱਡ ਕੇ ਜਾਓ ਸਮੇਂ ਸਿਰ, ਤੇ ਜਦੋਂ ਕਲਾਸ ਖਤਮ ਹੁੰਦੀ ਹੈ ਟੀਚਰ ਸਾਹਿਬਾਨ ਨੂੰ ਪੁੱਛ ਕੇ ਬੱਚਿਆਂ ਨੂੰ ਆਪ ਆਪਣੇ ਘਰ ਲੈ ਕੇ ਜਾਓ। ਕਿਉਂਕਿ ਕਈ ਵਾਰੀ ਕਿ ਜੇ ਕਿਸੇ ਦਾ ਕੋਈ ਬੱਚਾ ਲੇਟ ਹੋ ਜਾਂਦਾ ਹੈ ਤਾਂ ਮੈਨੂੰ ਵੀ ਪਤਾ ਕਿ ਮੈਂ ਆਪ ਉਹਨਾਂ ਦੇ ਘਰ ਛੱਡ ਕੇ ਆਉਂਦਾ, ਕਿਉਂਕਿ ਮੇਰੀਆਂ ਵੀ ਬੱਚੇ ਸਾਰੇ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹਨ। ਮੈਂ ਇਹਨਾਂ ਨਾਲੋਂ, ਇਹਨਾਂ ਦੇ ਮਾਤਾ ਪਿਤਾ ਨਾਲੋਂ ਆਪਣੀ ਡਿਊਟੀ ਸਮਝਦਾ, ਕਿਉਂਕਿ ਜੇ ਕਿਸੇ ਦੇ ਕੋਈ ਧੀ ਭੈਣ ਬੱਚਾ ਲੇਟ ਹੋ ਜੇ ਤੇ ਓਨਾ ਚਿਰ ਉਹਨਾਂ ਦੇ ਮਾਤਾ ਪਿਤਾ ਨੂੰ ਫੋਨ ਕਰਕੇ ਆਪ ਘਰ ਛੱਡ ਕੇ ਆਈਦਾ। ਹਾਲਾਂਕਿ ਸਾਡੀ ਜ਼ਿੰਮੇਵਾਰੀ ਨਹੀਂ, ਇਹ ਮਾਤਾ ਪਿਤਾ ਦੀ ਜ਼ਿੰਮੇਵਾਰੀ ਹੈ। ਮੈਂ ਹੱਥ ਜੋੜ ਕੇ ਇਹ ਸਭ ਤੋਂ ਵੱਡੀ ਬੇਨਤੀ ਕਰਦਾ ਹਾਂ ਕਿ ਆਪਣੇ ਬੱਚੇ ਨੂੰ ਸਟ੍ਰਿਕਟਲੀ ਤੌਰ ਤੇ ਪੁੱਛੋ ਕਿੰਨੇ ਵਜੇ ਕਲਾਸ ਹੈ ਤੇ ਕਿੰਨੇ ਵਜੇ ਵਾਪਸ ਆਉਣਾ ਹੈ, ਲੈ ਕੇ ਵੀ ਜਾਓ ਤੇ ਛੱਡ ਕੇ ਵੀ ਆਓ। ਕਿਉਂਕਿ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਵੀ ਫਾਰਮ ਭਰਾਏ ਜਾ ਚੁੱਕੇ ਹਨ ਕਿ ਇਹ ਜਿਹੜੀ ਜ਼ਿੰਮੇਵਾਰੀ ਹੈ ਉਹ ਮਾਤਾ ਪਿਤਾ ਦੀ ਤੈਅ ਕੀਤੀ ਗਈ ਹੈ, ਨਾ ਕਿ ਪ੍ਰਬੰਧਕ ਕਮੇਟੀ ਦੀ, ਨਾ ਕਿ ਗੁਰਦੁਆਰਾ ਸਾਹਿਬ ਦੇ ਕਿਸੇ ਮੈਂਬਰ ਦੀ। ਕਿਉਂਕਿ ਅਸੀਂ ਇੱਥੇ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਫ੍ਰੀ ਸਿੱਖਿਆ ਸਾਰਿਆਂ ਨੂੰ ਦਿੱਤੀ ਜਾ ਰਹੀ ਹੈ। ਸੋ ਇਸ ਗੱਲ ਵੱਲ ਖਾਸ ਤੌਰ ਤੇ ਧਿਆਨ ਦਿਓ, ਬੱਚੇ ਆਪਣੇ ਮਾਤਾ ਪਿਤਾ ਦਾ ਉਹਨਾਂ ਨੂੰ ਖੁੱਲ੍ਹ ਕੇ ਗੱਲ ਦੱਸੋ ਕਿ ਜੇ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਗਲਤ ਮੈਸੇਜ ਵੀ ਦਿੰਦਾ ਹੈ, ਕੋਈ ਕਿਸੇ ਨੂੰ ਕੋਈ ਗੱਲ ਵੀ ਕਹਿੰਦਾ ਹੈ, ਭਾਵੇਂ ਉੱਥੋਂ ਕੋਈ ਸੇਵਾਦਾਰ ਵੀ ਹੋਵੇ ਗੁਰੂ ਘਰ ਦਾ, ਉਹ ਵੀ ਬੱਚੇ ਆਪਣੇ ਮਾਤਾ ਪਿਤਾ ਨੂੰ ਪਹਿਲ ਦੇ ਆਧਾਰ ਤੇ ਦੱਸਣ ਜਾਂ ਮੈਨੂੰ ਦੱਸਣ ਜਾਂ ਜਿਹੜਾ ਵੀ ਇੱਥੇ ਮੌਜੂਦ ਹੈ ਥੱਲੇ ਮੇਰੇ ਮਾਤਾ ਜੀ ਪਿਤਾ ਜੀ ਮੌਜੂਦ ਹਨ ਉਹਨਾਂ ਨੂੰ ਦੱਸਣ, ਤਾਂ ਜੋ ਆਪਾਂ ਜਿਹੜੀ ਸਮਾਜ ਦੇ ਵਿੱਚ ਜੋ ਵਾਪਰ ਰਿਹਾ ਹੈ ਆਪਾਂ ਉਹਦੇ ਤੋਂ ਵੀ ਬਚ ਕੇ ਰਹਿਣਾ ਹੈ। ਇਹ ਨਹੀਂ ਕਿ ਜੇ ਤੁਹਾਨੂੰ ਕੋਈ ਕੋਈ ਗਲਤ ਗੱਲ ਕਹਿੰਦਾ ਹੈ ਤਾਂ ਆਪਾਂ ਉਹਨੂੰ ਬਰਦਾਸ਼ਤ ਕਰਨਾ ਹੈ। ਬਰਦਾਸ਼ਤ ਕਰਨ ਦੀ ਬਜਾਏ ਸਾਨੂੰ ਉਹ ਦੱਸੋ ਤੇ ਆਪਾਂ ਉਸ ਚੀਜ਼ ਦਾ ਹੱਲ ਕਰੀਏ। ਉਹ ਬੱਚੇ ਨੂੰ ਇੱਥੋਂ ਅਕੈਡਮੀ ਦੇ ਵਿੱਚੋਂ ਜੇ ਕੋਈ ਇੱਥੇ ਕੋਈ ਸ਼ਰਾਰਤ ਕਰਦਾ ਹੈ ਜਾਂ ਕੋਈ ਅਜਿਹਾ ਗਲਤ ਕੰਮ ਕਰਦਾ ਹੈ, ਕਿਉਂਕਿ ਅਸੀਂ ਕਿਸੇ ਕੋਲ ਕੋਈ ਫੀਸ ਨਹੀਂ ਲੈ ਰਹੇ, ਅਸੀਂ ਪ੍ਰਬੰਧਕਾਂ ਵੱਲੋਂ ਜਾਂ ਸਰਦਾਰ ਸੁਬੇਗ ਸਿੰਘ ਜੀ ਵੱਲੋਂ ਫ੍ਰੀ ਸਿੱਖਿਆ ਦੇ ਰਹੇ ਹਾਂ, ਪਰ ਅਸੀਂ ਕਿਸੇ ਦਾ ਦਬਾਅ ਨਹੀਂ ਝੱਲਣਾ। ਅਸੀਂ ਉਹਦਾ ਅਗਲੇ ਦਿਨ ਤੋਂ ਹੀ ਨਾਮ ਖਾਰਜ ਕਰ ਦੇਵਾਂਗੇ। ਇਸ ਗੱਲ ਦਾ ਸਾਰੇ ਬੇਟੇ ਅਤੇ ਬੇਟੀਆਂ ਖਿਆਲ ਰੱਖਣ, ਉਹਨਾਂ ਦੇ ਮਾਤਾ ਪਿਤਾ ਵੀ ਖਿਆਲ ਰੱਖਣ ਕਿ ਅਸੀਂ ਕਿਸੇ ਦਾ ਵੀ ਦਬਾਅ ਨਹੀਂ ਝੱਲਣਾ। ਕੋਈ ਬੱਚਾ ਸ਼ਰਾਰਤ ਨਾ ਕਰੇ, ਟਾਈਮ ਨਾਲ ਆਓ, ਟਾਈਮ ਨਾਲ ਜਾਓ, ਕਿਉਂਕਿ ਜੇ ਕੋਈ ਬੱਚਾ ਸ਼ਰਾਰਤ ਕਰਦਾ ਹੈ, ਪਿੱਛੇ ਜਿਹੇ ਕਿਸੇ ਦੇ ਘਰ ਵਿੱਚ ਪਾਣੀ ਸੁੱਟਿਆ ਗਿਆ, ਛੋਟੀ ਛੋਟੀ ਗੱਲਾਂ ਲਈ ਮੇਰਾ ਜੀਅ ਨਹੀਂ ਕਰਦਾ ਗੱਲ ਕਰਨ ਨੂੰ, ਪਰ ਇਹ ਸ਼ਰਾਰਤਾਂ ਵੀ ਨਾ ਕਰੋ। ਡਿਸਿਪਲਨ ਜਿਸ ਤਰ੍ਹਾਂ ਸਕੂਲ ਵਿੱਚ ਹੈ, ਉਸ ਤਰ੍ਹਾਂ ਇੱਥੇ ਵੀ ਡਿਸਿਪਲਨ ਬਣਾ ਕੇ ਰੱਖੋ। ਤੀਸਰੀ ਬੇਨਤੀ ਮੇਰੀ ਇਹ ਹੈ ਕਿ ਆਪਾਂ ਜਦੋਂ ਗੁਰਦੁਆਰਾ ਸਾਹਿਬ ਵਿਖੇ ਆਉਂਦੇ ਹਾਂ ਤੇ ਭਾਵੇਂ ਤੁਸੀਂ ਇੱਕ ਵਾਰੀ ਆਓ ਤੇ ਭਾਵੇਂ ਦਸ ਵਾਰੀ ਆਓ, ਕਦੀ ਵੀ ਇਹ ਨਹੀਂ ਕਿ ਉੱਥੋਂ ਗੇਟ ਤੋਂ ਐਂਟਰਸ ਕਰਕੇ ਕਦੀ ਐਂ ਨੂੰ ਭੱਜ ਗਏ, ਕਦੀ ਐਂ ਨੂੰ ਭੱਜ ਗਏ। ਠੀਕ ਆ, ਤੁਸੀਂ ਬੱਚੇ ਹੋ, ਪਰ ਤੁਹਾਨੂੰ ਸਮਝਾਉਣਾ ਸਾਡਾ ਵੀ ਕੰਮ ਹੈ ਤੇ ਮਾਤਾ ਪਿਤਾ ਦਾ ਵੀ ਕੰਮ ਹੈ। ਦਰਵਾਜ਼ੇ ਦੇ ਅੰਦਰ ਆਓ, ਭਾਵੇਂ ਤੁਹਾਨੂੰ ਇੱਕ ਵਾਰੀ ਮੱਥਾ ਟੇਕਣਾ ਪਵੇ, ਨਮਸਕਾਰ ਕਰਨੀ ਪਵੇ ਤੇ ਭਾਵੇਂ ਦਸ ਵਾਰੀ ਨਮਸਕਾਰ ਕਰਨੀ ਪਵੇ, ਨਮਸਕਾਰ ਕਰਕੇ ਬੜੇ ਪਿਆਰ ਸਤਿਕਾਰ ਤੇ ਸਹਿਜਤਾ ਦੇ ਨਾਲ ਬੈਠੋ, ਨਾ ਕਿ ਆਪਾਂ ਦੌੜਾਂ ਲਾ ਕੇ ਕਦੀ ਐਂ ਨੂੰ ਕਦੀ ਐਂ ਨੂੰ। ਇਹ ਜਿਹੜਾ ਤੁਹਾਡਾ ਇੰਪ੍ਰੈਸ਼ਨ ਹੈ ਉਹ ਪੂਰੇ ਇਲਾਕੇ ਦੇ ਵਿੱਚ ਬਾਰਾਂ ਤੇਰਾਂ ਗੁਰੂ ਘਰ ਵਿੱਚ ਜਾ ਰਿਹਾ ਹੈ। ਚੰਗੇ ਕੰਮ ਦੀ ਸ਼ਲਾਘਾ ਵੀ ਹੋਣੀ ਹੈ ਤੇ ਜੇ ਅਸੀਂ ਕੋਈ ਮਾੜਾ ਕੰਮ ਕਰਾਂਗੇ ਉਹਦੀ ਬਦਨਾਮੀ ਵੀ ਸਾਨੂੰ ਹੀ ਮਿਲਣੀ ਹੈ। ਸੰਬੰਧਿਤ ਨਹੀਂ, ਪਰ ਬੇਨਤੀ ਹੈ ਕਿ ਆਪਾਂ ਜਿਹੜੀ ਗੁਰਦੁਆਰਾ ਸਾਹਿਬ ਦੇ ਨਾਲ ਜੋ ਪਲਾਟ ਲਿਆ ਹੈ ਉਹ ਚੁਤਾਲੀ ਲੱਖ ਰੁਪਏ ਦਾ ਪਲਾਟ ਲਿਆ ਹੈ। ਕਿਸੇ ਮਾਤਾ ਪਿਤਾ ਦੇ ਉੱਤੇ ਕੋਈ ਪ੍ਰੈਸ਼ਰ ਨਹੀਂ, ਕੋਈ ਉਹਨਾਂ ਦੇ ਉੱਤੇ ਦਬਾਅ ਨਹੀਂ। ਜੇ ਕਿਸੇ ਨੇ ਸ਼ਰਧਾ ਦੇ ਨਾਲ ਉਹਦੇ ਵਿੱਚ ਕੋਈ ਯੋਗਦਾਨ ਪਾਉਣਾ ਹੋਵੇ ਤਾਂ ਉਹ ਪਾ ਸਕਦਾ ਹੈ, ਕਿਉਂਕਿ ਰਕਮ ਵੱਡੀ ਹੈ। ਅਸੀਂ ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ ਕਿ ਮੇਰਾ ਕਹਿਣ ਤੋਂ ਭਾਵ ਸੀ ਕਿ ਅੱਜ ਜੇ ਇਕੱਤਰ ਹੋਏ ਹਾਂ ਜਿੰਨੇ ਵੀ ਮਾਤਾ ਪਿਤਾ ਆਪੋ ਆਪਣੇ ਤਰੀਕੇ ਦੇ ਨਾਲ ਕਿਸੇ ਦੀ ਸ਼ਰਧਾ ਹੁੰਦੀ ਹੈ, ਜੇ ਅਸੀਂ ਘਰਾਂ ਵਿੱਚ ਜਾ ਕੇ ਬੇਨਤੀ ਕਰ ਰਹੇ ਹਾਂ ਤੇ ਤੁਹਾਨੂੰ ਜੇ ਅਸੀਂ ਕੋਈ ਦੂਰੋਂ ਨੇੜਿਓਂ ਆਏ ਹੋ, ਹਰ ਕਿਸੇ ਦੇ ਘਰ ਜਾ ਕੇ ਬੇਨਤੀ ਨਹੀਂ ਕਰ ਸਕੇ, ਤੇ ਇੱਥੇ ਆਪਾਂ ਆਏ ਹਾਂ, ਜਿੰਨਾ ਵੀ ਕਿਸੇ ਦਾ ਯੋਗਦਾਨ ਹੋਵੇ ਤਿਲ ਫੁੱਲ ਹਿੱਸਾ ਉਹ ਜ਼ਰੂਰ ਪਾਉਣ ਦੀ ਕਿਰਪਾਲਤਾ ਕਰੋ, ਕਿਉਂਕਿ ਜਦੋਂ ਇਹ ਆਹ ਬਿਲਡਿੰਗ ਉੱਪਰ ਬਣੀ ਹੈ, ਕੱਲ੍ਹ ਨੂੰ ਸਾਡੇ ਹੀ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਇਹ ਸੋਚਣਗੀਆਂ ਕਿ ਜੇ ਇਹ ਬਣੀ ਹੈ ਤਾਂ ਸਾਡਾ ਵੀ ਇਹਦੇ ਵਿੱਚ ਤਿਲ ਫੁੱਲ ਯੋਗਦਾਨ ਪਿਆ ਹੈ। ਇਹ ਕਿਸੇ ਦੇ ਉੱਤੇ ਕੋਈ ਪ੍ਰੈਸ਼ਰ ਨਹੀਂ, ਦਬਾਅ ਨਹੀਂ, ਇੱਕ ਤੁਹਾਡੀ ਸੇਵਾ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਇਹ ਇੱਕ ਜਿਨ੍ਹਾਂ ਦੇ ਮਾਤਾ ਪਿਤਾ ਦੇ ਵੱਲੋਂ ਸੇਵਾ ਆਈ ਹੈ ਉਹਨਾਂ ਦਾ ਧੰਨਵਾਦ, ਜਿਨ੍ਹਾਂ ਵੱਲੋਂ ਨਹੀਂ ਆਈ, ਜੇ ਉਹ ਆਪਣੀ ਖੁਸ਼ੀ ਦੇ ਨਾਲ ਕੋਈ ਯੋਗਦਾਨ ਪਾਉਣਾ ਚਾਹੁੰਦੇ ਹੋਣ ਤਾਂ ਉਹ ਪਾ ਸਕਦੇ ਹਨ। ਸੋ ਇੱਕ ਅਖੀਰਲੀ ਬੇਨਤੀ ਇਹ ਹੈ ਕਿ ਸਾਡੇ ਪਿਛਲੇ ਮਹੀਨੇ ਅਤੇ ਉਸ ਤੋਂ ਪਿਛਲੇ ਮਹੀਨੇ, ਪਿਛਲੇ ਹਫਤੇ ਤੇ ਉਸ ਤੋਂ ਪਿਛਲੇ ਮਹੀਨੇ ਵਿੱਚ ਸਾਡੇ ਬੱਚੇ ਗੁਰਨੂਰ ਸਿੰਘ, ਇੱਕ ਗੁਰਨੂਰ ਸਿੰਘ, ਸਾਹਿਬਵੀਰ ਸਿੰਘ, ਸਾਹਿਬਵੀਰ ਸਿੰਘ ਆਇਆ, ਗੁਰਨੂਰ ਸਿੰਘ, ਸਾਹਿਬਵੀਰ ਸਿੰਘ ਤੇ ਇੱਕ ਰਾਮ ਅਵਤਾਰ ਸਿੰਘ। ਇਹ ਬੱਚੇ ਸਾਡੇ ਗੁਰਦੁਆਰਾ ਸਾਹਿਬ 'ਚੋਂ ਦਸਤਾਰਾਂ ਦੀ ਸਿਖਲਾਈ ਲੈਂਦੇ ਸਨ ਤੇ ਦਸਤਾਰਾਂ ਦੇ ਵਿੱਚ ਇਨਾਮ ਜਿੱਤ ਕੇ ਆਏ ਹਨ, ਕੋਈ ਪਹਿਲਾ ਇਨਾਮ, ਕੋਈ ਦੂਜਾ ਇਨਾਮ, ਕੋਈ ਤੀਜਾ ਇਨਾਮ। ਉਹਨਾਂ ਦੇ ਮਾਤਾ ਪਿਤਾ ਨੂੰ ਵਧਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਡੇ ਬੱਚੇ ਇੱਥੋਂ ਫ੍ਰੀ ਸਿੱਖਿਆ ਲੈ ਕੇ ਸਟੇਜਾਂ 'ਤੇ ਜਾ ਕੇ ਉੱਥੋਂ ਪਰਫਾਰਮੈਂਸ ਕਰਕੇ ਜਿੱਤ ਕੇ ਆਉਂਦੇ ਹਨ, ਜਿਹਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਰਦਾਰ ਸੁਬੇਗ ਸਿੰਘ ਹਰਾਂ ਦਾ, ਬੱਚਿਆਂ ਦਾ, ਬੱਚਿਆਂ ਦੇ ਮਾਤਾ ਪਿਤਾ ਦਾ, ਸਾਰਿਆਂ ਦਾ ਹੌਸਲਾ ਵੱਧਦਾ ਹੈ। ਦੋ ਬੱਚੇ, ਕਾਕਾ ਹਰਨੂਰ ਸਿੰਘ ਤੇ ਇੱਕ ਮੇਰੀ ਬੇਟੀ ਕਰਮਜੋਤ ਕੌਰ। ਮੈਂ ਫੇਰ ਕਹਿੰਦਾ ਕਿ ਜਦੋਂ ਮੈਂ ਆਪਣੀ ਬੇਟੀ ਦਾ ਨਾਂ ਲੈਂਦਾ, ਕਈਆਂ ਦੇ ਮਨ ਵਿੱਚ ਆਉਂਦਾ ਹੈ, ਪਰ ਮੇਰੀ ਬੇਟੀ ਨੇ ਇੱਥੋਂ ਨਹੀਂ ਇਨਾਮ ਜਿੱਤਿਆ। ਮੇਰੀ ਬੇਟੀ ਕਰਮਜੋਤ ਕੌਰ ਨੇ ਆਪਣੇ ਸਕੂਲ ਚੀਫ ਖਾਲਸਾ ਦੀਵਾਨ, ਉੱਥੇ ਨਾ ਮੈਂ ਜੱਜ ਹਾਂ, ਨਾ ਮੈਂ ਵਕੀਲ ਹਾਂ, ਨਾ ਮੈਂ ਉੱਥੇ ਪ੍ਰਿੰਸੀਪਲ ਹਾਂ। ਮੇਰੀ ਬੇਟੀ ਵੀ ਕਰਮਜੋਤ ਕੌਰ, ਉਹਨਾਂ ਨੇ ਵੀ ਗੁਰਬਾਣੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਵਾਲ ਜਵਾਬ ਹੋਏ ਸੀ, ਉਹਦੇ ਵਿੱਚ ਵੀ ਕਰਮਜੋਤ ਕੌਰ ਨੇ ਅਤੇ ਹਰਨੂਰ ਸਿੰਘ, ਇਹ ਵੀ ਚੀਫ ਖਾਲਸਾ ਦੀਵਾਨ ਦਾ ਬੱਚਾ ਹੈ। ਹਰਨੂਰ ਸਿੰਘ ਆਇਆ? ਹਾਂਜੀ, ਬਹੁਤ ਪਿਆਰਾ ਬੱਚਾ, ਸਭ ਤੋਂ ਵੱਧ ਹਨ, ਮੇਰੇ ਨਾਲੋਂ ਵੀ ਕਈ ਗੁਣਾ ਵੱਧ ਵੱਧ ਹਨ। ਸੋ ਇਹ ਹੈ ਕਿ ਇਹ ਬੱਚੇ ਜਿਹੜੇ ਸਿੱਖ ਕੇ ਆਏ ਹਨ, ਜਿੱਦਾਂ ਤਿੰਨ ਬੱਚੇ ਦਸਤਾਰਾਂ ਵਾਲੇ ਦੋ ਕੰਪੀਟੀਸ਼ਨਾਂ ਵਿੱਚ ਜਿੱਤ ਕੇ ਆਏ ਹਨ ਤੇ ਇਹ ਹਰਨੂਰ ਸਿੰਘ ਤੇ ਕਰਮਜੋਤ ਕੌਰ ਇਹ ਗੁਰਬਾਣੀ ਅਤੇ ਗੁਰ ਇਤਿਹਾਸ ਵਿੱਚੋਂ ਕੰਪੀਟੀਸ਼ਨ ਜਿੱਤ ਕੇ ਆਏ ਹਨ। ਇਹ ਸਾਰੀਆਂ ਸਿੱਖਿਆਵਾਂ ਤੇ ਸਾਰੇ ਹੀ ਇਹ ਕੰਪੀਟੀਸ਼ਨ, ਇਹਦਾ ਸਾਰਿਆਂ ਦਾ ਸਿਹਰਾ ਤੁਹਾਡੇ ਸਾਰਿਆਂ ਨੂੰ, ਗੁਰੂ ਘਰ ਦੇ ਪ੍ਰਬੰਧਕਾਂ ਨੂੰ, ਸਾਰੇ ਜਿਹੜੇ ਪ੍ਰਬੰਧਕ ਜਿਸ ਤਰ੍ਹਾਂ ਵੀ ਕੋਈ ਭਾਵੇਂ ਕਿਸੇ ਤਰ੍ਹਾਂ ਦਾ ਵੀ ਸਹਿਯੋਗ ਕਰ ਰਿਹਾ ਹੈ, ਇਹ ਉਹਨਾਂ ਨੂੰ ਜਾਂਦਾ ਹੈ। ਤੇ ਇਹਨਾਂ ਤੋਂ ਪ੍ਰੇਰਿਤ ਹੋ ਕੇ ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਾਂਗਾ ਕਿ ਕਿਸੇ ਵੀ ਬੱਚੇ ਤੋਂ ਈਰਖਾ ਨਾ ਕਰੋ, ਉਹਨਾਂ ਤੋਂ ਪ੍ਰੇਰਿਤ ਹੋ ਕੇ ਸਗੋਂ ਚੜ੍ਹਦੀ ਕਲਾ ਦਾ ਸਬੂਤ ਦਿਓ। ਮੈਂ ਧੰਨਵਾਦ ਕਰਦਾ ਕਾਕਾ ਹਰਨੂਰ ਸਿੰਘ ਦੇ ਮਾਤਾ ਪਿਤਾ ਦਾ, ਬੇਟੀ ਅੰਤਰਪ੍ਰੀਤ ਕੌਰ ਉਹਨਾਂ ਦਾ ਤੇ ਏਕਮਪ੍ਰੀਤ ਕੌਰ, ਉਹ ਵੀ ਸ਼ਬਦ ਪੜ੍ਹਦੀ ਹੈ। ਗੁਰਸੇਵਕ ਸਿੰਘ ਜੀ ਦੇ ਬੱਚੇ ਗੁਰਸ਼ਾਨ ਸਿੰਘ, ਉਹ ਵੀ ਤਬਲੇ ਵਾਲੇ ਬੱਚੇ ਕਾਕਾ ਮਨਿੰਦਰ ਸਿੰਘ। ਮੈਂ ਤਾਂ ਵਿਸ਼ੇਸ਼ ਧੰਨਵਾਦ ਕਰਦਾ ਕਿ ਇਹਨਾਂ ਬੱਚਿਆਂ ਨੇ ਸਿੱਖ ਕੇ ਸਾਡੀ ਝੋਲੀ ਵਿੱਚ ਕੁਝ ਨਾ ਕੁਝ ਜ਼ਰੂਰ ਪਾਇਆ ਹੈ ਤੇ ਇਹਨਾਂ ਤੋਂ ਸਿੱਖਿਆ ਪ੍ਰਾਪਤ ਕਰੋ। ਸਰਦਾਰ ਗੁਰਮੇਜ ਸਿੰਘ ਜੀ ਬੈਠੇ, ਉਹਨਾਂ ਦੀ ਪੋਤਰੀ, ਉਹ ਵੀ ਮੇਰਾ ਖਿਆਲ ਪੰਜ ਛੇ ਸਾਲ ਦੀ ਹੈ, ਬਹੁਤ ਸੋਹਣਾ ਕੀਰਤਨ ਕਰਦੀ ਹੈ। ਬੇਟੇ ਖੜ੍ਹੇ ਹੋ ਕੇ ਇੱਧਰ ਆਓ। ਸਭ ਤੋਂ ਛੋਟੀ ਜਿਹੜੇ ਦੋਵੇਂ ਬੇਟੀਆਂ ਤੇ ਇੱਕ ਕਾਕਾ ਹਰਨੂਰ ਸਿੰਘ। ਮੇਰੇ ਖਿਆਲ ਨਾਲ ਸਾਡੇ ਗੁਰਦੁਆਰਾ ਸਾਹਿਬ 'ਚ ਸਿੱਖਣ ਵਾਲੇ ਸਭ ਤੋਂ ਛੋਟੇ ਬੱਚੇ ਇਹੀ ਹੋਣਗੇ, ਕਾਕਾ ਹਰਨੂਰ ਸਿੰਘ। ਬਾਕੀ ਭਾਵੇਂ ਇਹਨਾਂ ਤੋਂ ਵੱਡੀ ਉਮਰ ਦੇ ਹੋਣ, ਕੋਈ ਅੱਠ ਸਾਲ ਦਾ, ਕੋਈ ਦਸ ਸਾਲ ਦਾ। ਤੁਹਾਡੀ ਕਿੰਨੀ ਕਿੰਨੀ ਉਮਰ ਆ?
ਅੱਠ ਸਾਲ ਦੀ।
ਤੁਹਾਡੀ ਬੇਟੇ?
ਸੱਤ ਸਾਲ। ਨੌ ਸਾਲ।
ਇਹ ਸੱਤ ਸਾਲ ਤੇ ਨੌ ਸਾਲ ਦੇ ਬੱਚੇ ਮੇਰੇ ਖਿਆਲ ਨਾਲ ਬਾਕੀ ਬੱਚਿਆਂ ਨਾਲੋਂ ਸ਼ਾਇਦ ਸਾਰਿਆਂ ਤੋਂ ਘੱਟ ਉਮਰ ਇਹਨਾਂ ਦੀ ਹੋਏਗੀ, ਪਰ ਇਹ ਕੀਰਤਨ ਦੇ ਵਿੱਚ ਵੀ ਮੈਂ ਪਰਸੋਂ ਵੀ ਇਹ ਬੇਨਤੀ ਕੀਤੀ ਸੀ ਕਿ ਇਹ ਬੱਚਾ ਅਸੀਂ ਸਾਡੀਆਂ ਅਸੀਸਾਂ ਨੇ ਵੱਡਿਆਂ ਦੀਆਂ ਸਾਰਿਆਂ ਦੀਆਂ ਹੀ, ਕਿ ਹੋ ਸਕਦਾ ਹੈ ਮਹਾਰਾਜ ਕਿਰਪਾ ਕਰਨ ਸਰਦਾਰ ਸੁਬੇਗ ਸਿੰਘ ਵਾਲੀ ਸਟੇਜ 'ਤੇ ਜਾ ਕੇ ਅਜਿਹਾ ਕੀਰਤਨ ਕਰਨ। ਤੇ ਇਹ ਛੋਟੇ ਛੋਟੀਆਂ ਬੱਚੀਆਂ ਜਿਨ੍ਹਾਂ ਤੋਂ ਆਪਾਂ ਪ੍ਰੇਰਿਤ ਹੋ ਕੇ, ਕਿਉਂਕਿ ਸਮਾਗਮਾਂ ਵਿੱਚ ਮੈਂ ਵੇਖਿਆ ਨਾ ਬੱਚਿਆਂ ਨੂੰ ਕੀਰਤਨ ਕਰਦਿਆਂ, ਤੇ ਇੱਕ ਦਿਨ ਇਹ ਆਨੰਦ ਸਾਹਿਬ ਵੀ ਕਰ ਰਹੇ ਸੀ।
ਵੇਖੋ, ਅਸੀਂ ਆਪਣੇ ਵੱਲ ਵੇਖੀਏ, ਅਸੀਂ ਪਰਸੋਂ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਇਆ। ਸ਼ਾਇਦ ਕਈ ਬੱਚਿਆਂ ਨੂੰ ਨਾ ਪਤਾ ਹੋਵੇ ਕਿ ਭਾਈ ਲੱਖੀ ਸ਼ਾਹ ਵਣਜਾਰਾ ਕੌਣ ਸੀ, ਭਾਈ ਜੈਤਾ ਜੀ ਕੌਣ ਸੀ ਜਾਂ ਬਾਬਾ ਮੱਖਣ ਸ਼ਾਹ ਲੁਬਾਣਾ ਕੌਣ ਸੀ, ਕਿਉਂਕਿ ਇਹ ਸਾਰਾ ਕੁਝ ਆਪਾਂ ਨੂੰ ਤਾਂ ਹੀ ਪਤਾ ਲੱਗੇਗਾ ਕਿ ਜਦੋਂ ਅਸੀਂ ਮੈਸੇਜ ਪਾਉਂਦੇ ਹਾਂ ਵੀ ਆਪੋ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਵਿਖੇ ਲੈ ਕੇ ਆਓ, ਕੋਈ ਸ਼ਹੀਦੀ ਦਿਹਾੜਾ ਹੋਵੇ, ਕੋਈ ਗੁਰਪੁਰਬ ਹੋਵੇ, ਤਾਂ ਸਾਰੇ ਹੀ ਬੱਚੇ ਆਪਣੇ ਮਾਤਾ ਪਿਤਾ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਜ਼ਰੂਰ ਆਇਆ ਕਰੋ। ਕਿੰਨਾ ਕਿੰਨਾ ਨੂੰ ਪਤਾ ਕਿ ਭਾਈ ਜੈਤਾ ਜੀ ਕੌਣ ਸਨ? ਕਿੰਨਾ ਕਿੰਨਾ ਨੂੰ ਪਤਾ ਭਾਈ ਜੈਤਾ ਜੀ ਕੌਣ ਸਨ? ਇਹ ਤਾਂ ਹੀ ਪਤਾ ਲੱਗੇਗਾ ਕਿ ਜੇ ਆਪਾਂ ਗੁਰਦੁਆਰਾ ਸਾਹਿਬ ਆਵਾਂਗੇ। ਗੁਰੂ ਤੇਗ ਬਹਾਦਰ ਸਾਹਿਬ ਜੀ ਸਾਹਿਬ ਜੀ ਦਾ ਸੰਸਕਾਰ, ਧੜ ਦਾ ਸੰਸਕਾਰ ਦਿੱਲੀ ਵਿਖੇ ਹੋਇਆ ਤੇ ਸੀਸ ਦਾ ਸੰਸਕਾਰ ਸ਼੍ਰੀ ਅਨੰਦਪੁਰ ਸਾਹਿਬ ਸੀਸਗੰਜ ਸਾਹਿਬ ਵਿਖੇ ਹੋਇਆ। ਦੁਨੀਆ ਦੇ ਇਤਿਹਾਸ ਤੇ ਤਾਂ ਹੀ ਪਤਾ ਲੱਗੇਗਾ, ਉਹੀ ਕੌਮਾਂ ਜਿਉਂਦੀਆਂ ਰਹਿੰਦੀਆਂ ਹਨ ਜਿਹੜੇ ਆਪਣਾ ਇਤਿਹਾਸ ਤੇ ਵਿਰਸਾ ਨਾ ਭੁੱਲਣ। ਮੈਂ ਫੇਰ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਦੋਂ ਆਪਾਂ ਸਟੇਜਾਂ ਤੇ ਜਾਂਦੇ ਹਾਂ ਤਾਂ ਜਦੋਂ ਸਾਡੇ ਬੱਚਿਆਂ ਨੂੰ ਕੋਈ ਸਵਾਲ ਜਵਾਬ ਕਰੇਗਾ, ਸਾਡੇ ਬੱਚੇ ਇੱਕ ਮਿੰਟ 'ਚ ਹੱਥ ਖੜ੍ਹਾ ਕਰਨ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ, ਕਿਸੇ ਨੂੰ ਪਤਾ? ਕਿੰਨੇ ਬੱਚਿਆਂ ਨੂੰ ਪਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਕਿੱਥੇ ਹੋਇਆ? ਅੰਮ੍ਰਿਤਸਰ ਸਾਹਿਬ ਗੁਰੂ ਕੇ ਮਹਿਲ ਵਿਖੇ ਹੋਇਆ। ਚਲੋ, ਇਹਨਾਂ ਗੱਲਾਂ ਦਾ ਹੁਣ ਮੇਰੇ ਕੋਲ ਟਾਈਮ ਨਹੀਂ ਇਸ ਵਕਤ, ਪਰ ਮੈਂ ਇਹੀ ਬੇਨਤੀ ਕਰਦਾ ਕਿ ਜਦੋਂ ਆਪਾਂ ਇਹ ਚੀਜ਼ਾਂ ਮਿਸ ਕਰਦੇ ਹਾਂ ਤਾਂ ਫਿਰ ਸਾਨੂੰ ਇਤਿਹਾਸ ਦਾ ਨਹੀਂ ਪਤਾ ਲੱਗਣਾ। ਆਪਾਂ ਸਾਰੇ ਹੀ ਜਦੋਂ ਵੀ ਗੁਰਦੁਆਰਾ ਸਾਹਿਬ ਪ੍ਰੋਗਰਾਮ ਹੁੰਦਾ ਹੈ, ਜਿਹੜਾ ਮੇਨ ਮੋਟਿਵ ਹੈ ਕਿ ਸਾਡੇ ਬੱਚਿਆਂ ਨੂੰ ਇਹ ਇਤਿਹਾਸ ਦਾ ਪਤਾ ਹੋਵੇ ਕਿ ਆਪਾਂ ਆਪਣੇ ਇਤਿਹਾਸ ਦੇ ਨਾਲ ਕਿਵੇਂ ਜੁੜਨਾ ਹੈ। ਤੇ ਇਹ ਸਾਰੇ ਹੀ ਬੱਚੇ ਆਇਆ ਕਰੋ ਤੇ ਇਹੋ ਜਿਹੇ ਛੋਟੇ ਛੋਟੇ ਬੱਚਿਆਂ ਤੋਂ ਪ੍ਰੇਰਿਤ ਹੋਇਆ ਕਰੋ, ਪ੍ਰੇਰਨਾ ਲਿਆ ਕਰੋ। ਜੇ ਇਹ ਬੱਚੇ ਸਿੱਖ ਸਕਦੇ ਹਨ ਤੇ ਅਸੀਂ ਕਿਉਂ ਨਹੀਂ ਸਿੱਖ ਸਕਦੇ? ਸਾਰੇ ਹੀ ਸਿੱਖ ਸਕਦੇ ਹਨ, ਪਰ ਇਹ ਕਿ ਸਾਰਿਆਂ ਨੂੰ ਪ੍ਰੈਕਟਿਸ ਦੀ ਲੋੜ ਹੈ, ਮਿਹਨਤ ਦੀ ਲੋੜ ਹੈ। ਵੱਧ ਤੋਂ ਵੱਧ ਮਿਹਨਤ ਕਰੋ, ਵੱਧ ਤੋਂ ਵੱਧ ਪ੍ਰੈਕਟਿਸ ਕਰੋ ਤੇ ਗੁਰਦੁਆਰਾ ਸਾਹਿਬ ਵਿਖੇ ਆਪਣੇ ਬੱਚਿਆਂ ਨੂੰ ਇਕੱਲੀਆਂ ਆਪਾਂ ਇਹ ਕਲਾਸਾਂ ਤੱਕ ਸੀਮਤ ਨਾ ਰਹੀਏ ਕਿ ਆਪਾਂ ਕਲਾਸਾਂ ਲਾਈਆਂ ਤੇ ਕੰਮ ਖਤਮ। ਕਲਾਸਾਂ ਲਾਉਣ ਦੇ ਨਾਲ ਨਾਲ ਆਪਾਂ ਦਰਸ਼ਨ ਜ਼ਰੂਰ ਕਰੀਏ ਗੁਰੂ ਸਾਹਿਬ ਜੀ ਦੇ, ਤੇ ਜਿੱਦਣ ਵੀ ਆਪਾਂ ਗੁਰਦੁਆਰਾ ਸਾਹਿਬ ਕੋਈ ਸਮਾਗਮ ਛੋਟਾ ਜਾਂ ਵੱਡਾ ਰੱਖਦੇ ਹਾਂ, ਉਹਦੇ ਵਿੱਚ ਸਾਰੇ ਹੀ ਪਰਿਵਾਰਾਂ ਸਮੇਤ ਹਾਜ਼ਰੀਆਂ ਭਰਿਆ ਕਰੀਏ। ਮਾਇਆ ਵੱਲੋਂ ਕੋਈ ਗੱਲ ਨਹੀਂ, ਜਿਹੜਾ ਦੇ ਸਕਦਾ ਉਹ ਦੇਵੇ, ਜਿਹੜਾ ਨਹੀਂ ਦੇ ਸਕਦਾ ਕਿਸੇ ਨੂੰ ਆਪਾਂ ਕੰਪੈਲ ਨਹੀਂ ਕੀਤਾ ਅੱਜ ਤੱਕ। ਕਿ ਸਾਨੂੰ ਇਹੀ ਖੁਸ਼ੀ ਹੁੰਦੀ ਹੈ ਕਿ ਜਿਹੜੀ ਸੰਗਤ ਹੈ ਉਹ ਗੁਰੂ ਘਰ ਦੇ ਨਾਲ ਜੁੜੇ, ਵੱਧ ਤੋਂ ਵੱਧ ਸੰਗਤ ਜੁੜੇ, ਵੱਧ ਤੋਂ ਵੱਧ ਜਿਹੜੇ ਬੱਚੇ ਸਾਡੇ ਜੁੜਨ। ਜਦੋਂ ਵੀ ਆਹ ਬੱਚੇ ਬੈਠੇ ਨੇ, ਭਾਵੇਂ ਪੱਚੀ ਤੀਹ ਬੈਠੇ ਨੇ, ਸਾਨੂੰ ਬਾਹਰੋਂ ਆਇਆਂ ਨੂੰ, ਪਤਵੰਤੇ ਸੱਜਣਾਂ ਨੂੰ ਇਹੋ ਹੀ ਖੁਸ਼ੀ ਹੁੰਦੀ ਹੈ ਕਿ ਤੁਹਾਡੇ ਵਿੱਚੋਂ ਕੋਈ ਵੀ ਬੱਚਾ ਜਿਹਦੇ ਸਿਰ ਤੇ ਕੇਸ ਨਾ ਹੋਣ, ਭਾਵੇਂ ਅੰਮ੍ਰਿਤਧਾਰੀ ਸਾਰੇ ਨਾ ਹੋਣ, ਪਰ ਸਾਰਿਆਂ ਦੇ ਉੱਤੇ ਸਿਰ ਤੇ ਦਸਤਾਰਾਂ, ਸਾਰਿਆਂ ਦੇ ਉੱਤੇ ਸਿਰ ਤੇ ਦਸਤਾਰਾਂ ਜਿਹੜੀਆਂ ਸਜਾਈਆਂ ਨੇ। ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਗੁਰਦੁਆਰਾ ਸਾਹਿਬ, ਸਭ ਤੋਂ ਵੱਡੀ ਪ੍ਰਾਪਤੀ ਸਾਡੇ ਸਾਰਿਆਂ ਦੀ ਇਹੋ ਹੀ ਹੁੰਦੀ ਹੈ ਕਿ ਸਾਰੇ ਜਿਹੜੇ ਬੱਚੇ ਸਾਡੇ ਨਗਰ ਦੇ, ਜੇ ਅੰਸ਼ੂ ਮੁੰਡਾ ਹੈ, ਭਾਵੇਂ ਇਹ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੈ, ਪਰ ਜਿਸ ਬੱਚੇ ਨੇ ਚੰਗਾ ਕੰਮ ਕਰਨਾ ਉਹਦੀ ਸਿਫਤ ਪ੍ਰਬੰਧਕਾਂ ਵੱਲੋਂ ਕਰ ਕੀਤੀ ਜਾਣੀ ਹੈ। ਉਹ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੋਣ ਕਰਕੇ ਵੀ, ਮੈਂ ਵੈਸੇ ਨਾਂ ਨਹੀਂ ਸੀ ਲੈਣਾ ਚਾਹੁੰਦਾ, ਪਰ ਇੱਕ ਉਹ ਬੱਚਾ ਸਾਡੇ ਨਾਲ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੋ ਕੇ ਵੀ ਸਾਡੇ ਗੁਰਦੁਆਰਾ ਸਾਹਿਬ ਦੀ ਇੱਕ ਇੱਕ ਚੀਜ਼ ਦਾ ਉਹਨੂੰ ਪਤਾ ਕਿੱਥੇ ਪਈ ਹੈ। ਜਦੋਂ ਇਹਨਾਂ ਬੱਚਿਆਂ ਦੀ ਆਪਾਂ ਇੱਥੋਂ ਸ਼ੋਭਾ ਕਰਨੀ ਹੈ, ਉਹ ਤਾਂ ਹੀ ਸ਼ੋਭਾ ਹੋਣੀ ਕਿ ਜੇ ਉਹਨਾਂ ਨੇ ਸੇਵਾ ਦੇ ਵਿੱਚ ਯੋਗਦਾਨ ਪਾਉਣਾ, ਕਿਉਂਕਿ ਸਵੇਰੇ ਸ਼ਾਮ ਆਪਣੇ ਸਕੂਲ ਦੇ ਨਾਲ ਨਾਲ ਉਹ ਗੁਰਦੁਆਰਾ ਸਾਹਿਬ ਦੇ ਹਰ ਕਾਰਜ ਵਿੱਚ ਸਾਡੇ ਨਾਲ ਯੋਗਦਾਨ ਪਾਉਂਦਾ ਹੈ। ਉਹਨਾਂ ਦੇ ਮਾਤਾ ਪਿਤਾ ਦਾ ਵੀ ਖਾਸ ਤੌਰ 'ਤੇ ਧੰਨਵਾਦ। ਜੇ ਮੇਰੇ ਕੋਲੋਂ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਬੱਚਿਆਂ ਨੂੰ ਖੁੱਲ੍ਹ ਕੇ ਹਰ ਇੱਕ ਗੱਲ ਦੱਸੋ ਕਿ ਕੋਈ ਵੀ ਕਿਸੇ ਨੂੰ ਕੋਈ ਗਲਤ, ਕੋਈ ਛੇੜਖਾਨੀ, ਕੋਈ ਮੈਸੇਜ ਕਰਦਾ ਹੈ ਤਾਂ ਪ੍ਰਬੰਧਕਾਂ ਤੱਕ, ਆਪਣੇ ਮਾਤਾ ਪਿਤਾ ਤੱਕ ਜ਼ਰੂਰ ਪਹੁੰਚਾਈ ਜਾਵੇ। ਬੱਚਿਆਂ ਨੂੰ ਲੈਣ ਦੀ, ਲਿਆਉਣ ਦੀ ਜ਼ਿੰਮੇਵਾਰੀ ਆਪ ਜੀ ਦੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਆਪਣੀ, ਤੁਸੀਂ ਆਪਣੀ ਕੋਸ਼ਿਸ਼ ਨਾ ਛੱਡੋ। ਤੇ ਕੋਈ ਵੀ ਬੱਚਾ ਕਿਸੇ ਤਰ੍ਹਾਂ ਦਾ ਵੀ ਜੇ ਕਿਸੇ ਨੂੰ ਮੁਸ਼ਕਲ ਹੋਵੇ, ਵਿੱਚ ਵੀ ਸੱਤ ਅੱਠ ਕਮਰੇ ਹਨ ਨਾਲ ਦੀ ਬਿਲਡਿੰਗ ਦੇ ਵਿੱਚ। ਇੱਕ ਇੱਕ ਕਮਰੇ ਵਿੱਚ ਤਬਲੇ ਦੀ ਕਲਾਸ, ਇੱਕ ਕਮਰੇ ਵਿੱਚ ਹਾਰਮੋਨੀਅਮ ਦੀ ਕਲਾਸ, ਇੱਕ ਕਮਰੇ ਵਿੱਚ ਦਸਤਾਰਾਂ ਦੀ ਕਲਾਸ, ਸਾਰੇ ਪ੍ਰਬੰਧਕਾਂ ਦੀ ਸਲਾਹ ਦੇ ਨਾਲ ਹੋਏਗਾ। ਮੈਂ ਵੈਸੇ ਸਲਾਹ ਦੇ ਰਿਹਾ। ਅਤੇ ਇਹ ਕਮਰੇ ਦੇ ਵਿੱਚ ਜਿਸ ਤਰ੍ਹਾਂ ਜਨਰੇਟਰ ਜਾਂ ਲਿਫਟ ਦਾ ਕਮਰਾ ਬਣੇਗਾ, ਇਹ ਕਮਰੇ ਵਿੱਚ ਹਲਵਾਈਆਂ ਦਾ ਲੰਗਰ ਬਣਾਉਣ ਦਾ ਕਮਰਾ, ਕਿਉਂਕਿ ਲੰਗਰ ਤੀਸਰੀ ਮੰਜ਼ਿਲ 'ਤੇ ਬਣਦਾ ਸੀ। ਇਹ ਸਾਰੇ ਕਾਰਜ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਉਲੀਕਾਂਗੇ ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ। ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋ। ਜੇ ਦਾਸ ਕੋਲੋਂ ਪਿਛਲੇ ਸਮੇਂ ਵਿੱਚ ਕੋਈ ਕਿਸੇ ਨੂੰ ਕਿਸੇ ਦੇ ਨਾਲ ਕੋਈ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਸਾਰੇ ਸਹਿਯੋਗ ਦਿਓ, ਚੜ੍ਹਦੀ ਕਲਾ ਦਾ ਸਬੂਤ ਦਿਆ ਕਰੋ। ਸਾਡੀ ਸਾਰਿਆਂ ਲਈ ਇਹੀ ਸਭ ਤੋਂ ਵੱਡੀ ਪ੍ਰਾਪਤੀ ਹੈ। ਮੈਂ ਵਾਰ-ਵਾਰ ਇਹੀ ਕਹਿਣਾ ਕਿ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ, ਕੋਈ ਸਿੰਘ ਸਾਹਿਬ ਜਾਂ ਕੋਈ ਵੀ ਸਤਿਕਾਰਯੋਗ ਸ਼ਖਸੀਅਤਾਂ ਆਉਂਦੀਆਂ ਹਨ ਤੇ ਉਹ ਤੁਹਾਡੇ ਬੱਚਿਆਂ ਵੱਲ ਵੇਖ ਕੇ ਇੰਨਾ ਖੁਸ਼ ਹੁੰਦੇ ਹਨ ਕਿ ਤੁਹਾਡੇ ਨਗਰ ਦੇ ਬੱਚੇ ਜਿਹੜੇ ਮੈਂ ਵੇਖਦਾ ਹਾਂ। ਹਾਂ, ਜਿਹੜੇ ਸਾਡੇ ਇਹਨਾਂ ਦੇ ਸਿਖਾਉਣ ਵਾਲੇ ਟੀਚਰ ਹਨ, ਸਰਦਾਰ ਫਤਿਹ ਸਿੰਘ ਜੀ, ਸਰਦਾਰ ਮਨਮੀਤ ਸਿੰਘ ਜੀ, ਉਹਨਾਂ ਦੀ ਮਨਮੀਤ ਸਿੰਘ ਜੀ ਜਗ੍ਹਾ 'ਤੇ ਉਹ ਕੈਨੇਡਾ ਗਏ ਨੇ, ਉਹਨਾਂ ਦੀ ਜਗ੍ਹਾ 'ਤੇ ਨਵਾਂ ਟੀਚਰ ਅਪੁਆਇੰਟ ਕੀਤੇ ਗਏ ਹਨ। ਅਤੇ ਦਸਤਾਰ ਵਾਲੇ ਜਿਹੜੇ ਸਿੰਘ ਹਨ ਭਾਈ ਦਵਿੰਦਰ ਸਿੰਘ ਜੀ ਆਏ ਅੱਜ, ਉਹਨਾਂ ਦਾ ਵੀ ਇਹਨਾਂ ਸਾਰਿਆਂ ਦਾ ਧੰਨਵਾਦ ਕਿ ਜਿਨ੍ਹਾਂ ਦੀ ਪ੍ਰੇਰਨਾ ਸਦਕਾ ਇਹ ਜਿਹੜੇ ਕਾਰਜ ਚੱਲ ਰਹੇ ਹਨ। ਵਿਸ਼ੇਸ਼ ਤੌਰ 'ਤੇ ਇਹਨਾਂ ਸਾਰਿਆਂ ਦਾ ਧੰਨਵਾਦ, ਸਾਰੇ ਮਾਤਾ ਪਿਤਾ ਦਾ ਧੰਨਵਾਦ। ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅਪਾਰ ਕਿਰਪਾ ਕਰਕੇ ਇਸੇ ਤਰ੍ਹਾਂ ਹਮੇਸ਼ਾ ਵਾਸਤੇ ਸੇਵਾਵਾਂ ਲੈਣ। ਫਿਰ ਮੇਰੇ ਕੋਲੋਂ ਕੋਈ ਅੱਖਰ ਕਿਹਾ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਬੜੀ ਵੱਡੀ ਇੱਕ ਖੁਸ਼ੀ ਤੇ ਪ੍ਰਾਪਤੀ ਹੁੰਦੀ ਹੈ। ਅਗਲਾ ਮਹੀਨਾ ਸਾਹਿਬਜ਼ਾਦਿਆਂ ਦਾ, ਸ਼ਹੀਦਾਂ ਦਾ, ਤੇ ਆਪਾਂ ਜਦੋਂ ਉਹਨਾਂ ਦੇ ਦਿਨ ਮਨਾਉਂਦੇ ਹਾਂ ਤੇ ਪ੍ਰਾਪਤੀ ਸਾਡੀ ਇਹੋ ਹੀ ਹੈ ਕਿ ਜਦੋਂ ਅਸੀਂ ਆਪਣੇ ਬੱਚਿਆਂ ਵੱਲ ਵੇਖਦੇ ਹਾਂ ਸਾਬਤ ਸੂਰਤ ਤੇ ਗੁਰਸਿੱਖੀ ਵੱਲ ਜੁੜੇ। ਇਹ ਪ੍ਰੇਰਨਾ ਗੁਰੂ ਸਾਹਿਬ ਦੀ ਕਿਰਪਾ ਕਰ ਸਦਕਾ ਸਰਦਾਰ ਸੁਬੇਗ ਸਿੰਘ ਜੀ ਦੇ ਰਾਹੀਂ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਜੀ ਲੈ ਰਹੇ ਹਨ। ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਪਾਸੋਂ ਹੋਰ ਸੇਵਾਵਾਂ ਲੈਣ ਤੇ ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਦੇਹ ਅਰੋਗਤਾ ਬਖਸ਼ਿਸ਼ ਕਰਨ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਦਾ ਬਲ ਬਖਸ਼ਿਸ਼ ਕਰਨ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਸਾਰਿਆਂ ਦਾ ਧੰਨਵਾਦ। ਸਰਦਾਰ ਸੁਬੇਗ ਸਿੰਘ ਜੀ, ਉਹ ਵੀ ਸਾਡੇ 'ਚ ਵਿਸ਼ੇਸ਼ ਤੌਰ ਤੇ ਆਏ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਉਹਨਾਂ ਕੋਲ ਕਈ ਵਾਰੀ ਇੰਨਾ ਸਮਾਂ ਨਹੀਂ ਹੁੰਦਾ। ਅੱਜ ਸਮਾਂ ਸੀ ਤੇ ਤੁਹਾਡੇ ਨਾਲ ਰੂਬਰੂ ਕਰਾਉਣ ਦਾ ਮੌਕਾ ਮਿਲਿਆ ਹੈ। ਜਿਹੜੇ ਇਸ ਨੂੰ ਸੰਚਾਲਨ ਕਰ ਰਹੇ ਹਨ, ਉਹ ਵੀ ਤੁਹਾਡੇ ਮੁਤਾਬਕ ਹੋਣ ਤਾਂ ਵਧੀਆ ਗੱਲ ਹੈ। ਪ੍ਰਬੰਧਕਾਂ ਦਾ ਧੰਨਵਾਦ। ਮੇਰੇ ਸਾਰੇ ਜਿਹੜੇ ਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ, ਉਹ ਵੀ ਸਾਰੇ ਆਏ ਹਨ, ਉਹਨਾਂ ਦਾ ਵੀ ਧੰਨਵਾਦ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ, ਇਹ ਬੇਨਤੀਆਂ ਸਾਰੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੈ ਹੋਰ ਕਿ ਆਪਾਂ ਜਦੋਂ ਆਉਂਦੇ ਹਾਂ, ਜੋੜੇ ਘਰ ਦੇ ਰੈਕ ਦੇ ਵਿੱਚ ਜੋੜੇ ਰੱਖਿਆ ਕਰੋ। ਜਿਹੜਾ ਸਿਸਟਮ ਹੈ, ਸਿਸਟਮ ਨੂੰ ਬਣਾਉਣਾ ਬਹੁਤ ਔਖਾ ਹੈ, ਕਿਉਂਕਿ ਬੇਨਤੀ ਕਰਾਂਗਾ ਕਿ ਬਾਬਾ ਮਿੱਠੂ ਸਿੰਘ ਨੂੰ ਸਿਰਪਾਓ ਦੇ ਨਾਲ ਸਨਮਾਨਿਤ ਕੀਤਾ ਜਾਵੇ। ਇੱਧਰ ਆ ਜਾਓ, ਸਾਰੇ ਸਾਹਮਣੇ ਆਓ।
ਬੋਲੇ ਸੋ ਨਿਹਾਲ।
ਸਤਿ ਉਸ ਤੋਂ ਉਪਰੰਤ ਸਰਦਾਰ ਫਤਿਹ ਸਿੰਘ ਜੀ, ਜੋ ਪਹਿਲਾਂ ਸੰਗੀਤ ਦੀ ਸਿੱਖਿਆ ਦਿੰਦੇ ਸਨ ਤੇ ਹੁਣ ਨਾਲ ਤਬਲੇ ਦੀ ਵੀ ਸਿੱਖਿਆ ਦੇ ਰਹੇ ਹਨ। ਆਜੋ ਸੁਖਵਿੰਦਰ ਭਾਈ, ਲਾਗੇ ਆ ਜਾਓ, ਲਾਗੇ ਆਓ ਸਾਰੇ। ਫਤਿਹ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਸਿਰਪਾਓ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ ਤੇ ਇਹਨਾਂ ਦੇ ਨਾਲ ਬੋਲੇ ਸੋ ਨਿਹਾਲ। ਇਹ ਵੀਰ ਜਿਹੜੇ ਦੂਸਰੇ ਮਨਵੀਰ ਸਿੰਘ ਦੀ ਜਗ੍ਹਾ ਤੇ ਹਨ, ਬੋਲੇ ਸੋ ਨਿਹਾਲ। ਜਿਹੜੇ ਉਹਨਾਂ ਦੀ ਜਗ੍ਹਾ ਤੇ ਆਏ ਹਨ, ਉਹਨਾਂ ਦੇ ਨਾਲ ਤੰਤੀ ਸਾਜ਼ਾਂ ਦੀ ਸਿੱਖਿਆ ਵੀ ਦੇ ਰਹੇ ਹਨ ਅਤੇ ਨਾਲ ਨਾਲ ਜਿਹੜੀ ਤਬਲੇ ਹਾਰਮੋਨੀਅਮ ਦੀ ਸਿੱਖਿਆ ਵੀ ਦੇ ਰਹੇ ਹਨ। ਬਹੁਤ ਬਹੁਤ ਧੰਨਵਾਦ। ਇਹ ਜਿਹੜੇ ਕਾਰਜ ਮੈਂ ਵਾਰ-ਵਾਰ ਕਹਿੰਦਾ ਕਿ ਤੁਹਾਡੇ ਸਹਿਯੋਗ ਤੋਂ ਬਗੈਰ ਨਹੀਂ ਚੱਲ ਸਕਦੇ। ਸਾਨੂੰ ਇੰਨੀ ਖੁਸ਼ੀ ਹੁੰਦੀ ਹੈ ਸਾਰਿਆਂ ਨੂੰ। ਸਾਨੂੰ ਇੱਥੇ ਜਦੋਂ ਬੱਚੇ ਜਿੱਤ ਕੇ ਆਏ ਨੇ, ਪੰਜ ਬੱਚੇ, ਭਾਵੇਂ ਉਹ ਤੀਸਰਾ ਇਨਾਮ ਲਿਆਏ, ਭਾਵੇਂ ਇੱਕ ਬੱਚੇ ਨੂੰ ਸ਼ਾਇਦ ਗਿਆਰਾਂ ਸੌ ਰੁਪਏ ਮਿਲੇ ਸੀ ਗੁਰਨੂਰ ਸਿੰਘ ਨੂੰ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਗਿਆਰਾਂ ਸੌ ਛੱਡ ਕੇ ਗਿਆਰਾਂ ਹਜ਼ਾਰ ਵੀ ਮਿਲੇ, ਗਿਆਰਾਂ ਲੱਖ ਵੀ ਮਿਲੇ, ਇਹ ਤੁਹਾਡਾ ਹੀ ਹੈ, ਕਿਉਂਕਿ ਅਸੀਂ ਕਿਸੇ ਕੋਲ ਕੋਈ ਪੈਸਾ ਨਹੀਂ ਲੈਣਾ। ਜਿਹੜਾ ਬੱਚਾ ਮੈਡਲ ਜਿੱਤ ਕੇ ਆਵੇ, ਭਾਵੇਂ ਸੌ ਰੁਪਏ ਦਾ ਹੋਵੇ, ਮੈਡਲ ਦੀ ਕੀਮਤ ਨਾ ਵੇਖੋ, ਇਹ ਵੇਖੋ ਕਿ ਤੁਹਾਨੂੰ ਅੰਮ੍ਰਿਤਸਰ ਸਾਹਿਬ ਦੀਆਂ ਸਟੇਜਾਂ ਦੇ ਉੱਤੇ ਕਿਸੇ ਦੂਸਰੇ ਇਲਾਕੇ ਦੇ ਪ੍ਰਬੰਧਕਾਂ ਵੱਲੋਂ ਇੰਨੇ ਵੱਡੇ ਸਨਮਾਨ ਮਿਲ ਰਹੇ ਹਨ। ਉਹਨਾਂ ਦੇ ਮਾਤਾ ਪਿਤਾ ਦਾ ਜਿਹੜਾ ਜਿਹੜਾ ਹੌਸਲਾ ਬਹੁਤ ਵੱਧਦਾ ਹੈ। ਸਨਮਾਨ ਦੀ ਕੋਈ ਕੀਮਤ ਨਹੀਂ ਹੁੰਦੀ, ਭਾਵੇਂ ਉਹ ਪੰਜਾਹ ਰੁਪਏ ਦਾ ਹੋਵੇ ਤੇ ਭਾਵੇਂ ਉਹ ਪੰਜ ਲੱਖ ਦਾ ਹੋਵੇ। ਸੰਗਤ ਦੇ ਵਿੱਚ ਇੱਕ ਸਿਰਪਾਓ, ਆਪਾਂ ਕਹਿ ਦਿੰਦੇ ਸਿਰਪਾਓ ਇੱਕ ਢਾਈ ਮੀਟਰ ਕੱਪੜਾ ਹੈ, ਇੱਕ ਢਾਈ ਮੀਟਰ ਕੱਪੜਾ ਨਹੀਂ, ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ। ਭਾਵੇਂ ਤੁਸੀਂ ਆਹ ਸੱਤਰ ਜਣੇ ਬੈਠੇ ਹੋ, ਹਰ ਕਿਸੇ ਨੂੰ ਸਿਰਪਾਓ ਨਹੀਂ ਦਿੱਤਾ ਜਾ ਸਕਦਾ। ਇਹ ਬੜੀ ਵੱਡੀ ਕਿਸੇ ਦੀ ਬਖਸ਼ਿਸ਼ ਹੁੰਦੀ ਹੈ ਗੁਰੂ ਸਾਹਿਬ ਜੀ ਦੀ ਕਿ ਜਦੋਂ ਆਪਾਂ ਕੋਈ ਚੰਗਾ ਕਾਰਜ ਕਰਦੇ ਹਾਂ ਨਾ, ਉਹਦੇ ਵਿੱਚ ਆਪਾਂ ਨੂੰ ਇਹ ਸਨਮਾਨ ਗੁਰੂ ਘਰ ਤੋਂ ਮਿਲਦੇ ਹਨ, ਆਪਾਂ ਉਹਦੀ ਕੋਈ ਕੀਮਤ ਨਹੀਂ ਗਿਣ ਸਕਦੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਆਪਣੇ ਬੱਚਿਆਂ ਨੂੰ ਚੜ੍ਹਦੀ ਕਲਾ ਵੱਲ ਪ੍ਰੇਰਿਤ ਕਰੋ, ਜਿਨ੍ਹਾਂ ਨੇ ਜਿਨ੍ਹਾਂ ਨੇ ਅੰਮ੍ਰਿਤਪਾਨ ਨਹੀਂ ਕੀਤਾ ਉਹ ਅੰਮ੍ਰਿਤਪਾਨ ਕਰੋ। ਮੈਨੂੰ ਪਤਾ ਹੈ ਕਿ ਜਦੋਂ ਦੀ ਅਕੈਡਮੀ ਚੱਲ ਰਹੀ ਹੈ ਉਸ ਤੋਂ ਬਾਅਦ ਸੱਤ ਅੱਠ ਬੱਚਿਆਂ ਨੇ ਅੰਮ੍ਰਿਤਪਾਨ ਵੀ ਕੀਤਾ ਹੈ ਤੇ ਬਹੁਤ ਸੋਹਣੀ ਦਸਤਾਰ ਮਨਿੰਦਰ ਸਿੰਘ ਅੱਜ ਭਾਵੇਂ ਨਹੀਂ ਬੰਨ੍ਹ ਕੇ ਆਇਆ, ਮਨਿੰਦਰ ਸਿੰਘ, ਯੁਵਰਾਜ ਸਿੰਘ ਹੈ। ਬੇਟੇ ਤੇਰੀ ਕਿੰਨੀ ਉਮਰ ਹੈ? ਉਮਰ ਕਿੰਨੀ ਤੇਰੀ? ਇਹ ਬੱਚੇ ਦੀ ਵੀ ਅੱਠ ਸਾਲ ਉਮਰ ਹੈ। ਅੱਠ ਸਾਲ ਤੋਂ ਬੱਚਾ ਹੋਰ ਵੀ ਛੋਟਾ ਹੈਗਾ ਕੋਈ? ਅੱਠ ਸਾਲ ਤੋਂ ਬੱਚਾ ਛੋਟਾ ਹੈਗਾ ਹੋਰ ਕੋਈ? ਬੇਟੇ ਖੜਾ ਹੋ ਕੇ ਜ਼ਰੂਰ ਆਇਆ ਕਰੋ। ਇਹ ਏਡੇ ਏਡੇ ਬੱਚੇ ਜਦੋਂ ਦਸਤਾਰਾਂ ਸਿੱਖਦੇ ਹਨ, ਅੱਜ ਜਿਹੜੇ ਚੀਫ ਖਾਲਸਾ ਦੀਵਾਨ ਜਾਂ ਖਾਲਸਾ ਕਾਲਜ ਪਬਲਿਕ ਸਕੂਲ, ਉਹਨਾਂ ਸਕੂਲਾਂ ਦੇ ਵਿੱਚ ਜਦੋਂ ਸਾਡੇ ਬੱਚੇ ਪੜ੍ਹਦੇ ਹਨ, ਪੜ੍ਹ ਰਹੇ ਹਨ, ਤੇ ਜਦੋਂ ਉਸੇ ਸਕੂਲ ਦੇ ਵਿੱਚ ਸੱਤਵੀਂ ਅੱਠਵੀਂ ਤੋਂ ਦਸਤਾਰਾਂ ਬੰਨ੍ਹਣੀਆਂ ਸ਼ੁਰੂ ਹੋ ਜਾਂਦੀਆਂ ਹਨ। ਅੱਜ ਜਿਹੜੇ ਸਾਡੇ ਬੱਚੇ, ਮੈਂ ਆਪਣੇ ਬੱਚਿਆਂ ਦੀ ਵੀ ਤੇ ਇਹ ਵੀ ਬਾਕੀ ਬੱਚੇ ਬੈਠੇ ਹਨ ਜਿਹੜੇ ਸਕੂਲਾਂ ਵਿੱਚ ਦਸਤਾਰਾਂ ਬੰਨ੍ਹਦੇ ਹਨ, ਜੇ ਉਹ ਇੱਥੋਂ ਸਿਖਲਾਈ ਪ੍ਰਾਪਤ ਕਰਦੇ ਹਨ ਤੇ ਅੱਜ ਉਹ ਮੇਰਾ ਖਿਆਲ ਕੋਈ ਪੰਦਰਾਂ ਮਿੰਟਾਂ ਵਿੱਚ, ਕੋਈ ਪੰਜ ਮਿੰਟ 'ਚ, ਕੋਈ ਬਾਰਾਂ ਮਿੰਟ, ਕੋਈ ਪੌਣਾ ਘੰਟਾ ਵੀ ਲਾਉਂਦਾ ਹੋਏਗਾ। ਪਰ ਦਸਤਾਰ ਪੱਗ ਬੰਨ੍ਹਣੀ ਨਹੀਂ, ਦਸਤਾਰ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਸਜਾਉਣਾ। ਚਲੋ ਸਾਡੀ ਹੁਣ ਏਜ ਇੱਦਾਂ ਦੀ ਕਿ ਸਾਨੂੰ ਕੰਮ ਹੀ ਇੰਨੇ ਕਿ ਇੰਨਾ ਟਾਈਮ ਨਹੀਂ ਹੁੰਦਾ, ਪਰ ਬੱਚਿਆਂ ਨੂੰ ਸੋਹਣੀਆਂ ਸੋਹਣੀਆਂ ਦਸਤਾਰਾਂ ਮੈਂ ਵੇਖਿਆ ਕਿ ਬੱਚੇ ਸਜਾਉਣ ਲੱਗ ਪਏ। ਸਾਰਿਆਂ ਦਾ ਸਹਿਯੋਗ ਦਾ ਧੰਨਵਾਦ। ਸਰਦਾਰ ਸੁਖਬੀਰ ਸਿੰਘ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਸਨਮਾਨਿਤ ਸਨਮਾਨ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਤੁਸੀਂ ਵਿਚਰੇ ਹੋ। ਸਾਰੇ ਮਾਤਾ ਪਿਤਾ ਦਾ ਧੰਨਵਾਦ। ਮੈਂ ਫਿਰ ਬੇਨਤੀ ਕਰਾਂਗਾ ਕਿ ਅਗਲੇ ਮਹੀਨੇ ਸਾਹਿਬਜ਼ਾਦਿਆਂ ਦਾ ਦਿਵਸ ਆ ਰਿਹਾ, ਸ਼ਹੀਦੀ ਦਿਹਾੜਾ। ਛੋਟੀ ਛੋਟੀ ਉਮਰਾਂ ਦੇ ਵਿੱਚ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਉਹਨਾਂ ਨੇ, ਤੇ ਆਪਾਂ ਆਪੋ ਆਪਣੇ ਬੱਚਿਆਂ ਨੂੰ ਅੰਮ੍ਰਿਤ ਛਕਣ ਵੱਲ ਪ੍ਰੇਰਿਤ ਕਰੀਏ ਤੇ ਸਿੱਖੀ ਸਰੂਪ ਵੱਲ ਰੱਖੀਏ। ਅੱਗੇ ਸਾਡੇ ਕੋਲ ਬਹਾਨਾ ਹੁੰਦਾ ਸੀ ਕਿ ਬੱਚੇ ਪੱਗ ਨਹੀਂ ਬੰਨ੍ਹ ਸਕਦੇ, ਬੱਚਿਆਂ ਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ ਜਾਂ ਉਹਨਾਂ ਦਾ ਸਿਰ ਪੀੜ ਹੁੰਦਾ ਹੈ, ਪਰ ਹੁਣ ਸਾਡੇ ਕੋਲ ਕੋਈ ਬਹਾਨਾ ਨਹੀਂ, ਕਿਉਂਕਿ ਛੇ ਮਹੀਨੇ ਤੋਂ ਦਸਤਾਰਾਂ ਦੀ ਕਲਾਸ ਲੱਗ ਰਹੀ ਹੈ ਗੁਰੂ ਸਾਹਿਬ ਦੀ ਕਿਰਪਾ ਸਦਕਾ, ਤੇ ਬਹੁਤ ਬੱਚੇ ਜਿਹੜੇ ਸਿੱਖ ਵੀ ਰਹੇ ਹਨ। ਸਾਰਿਆਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੋ, ਸਾਡਾ ਵੀ ਸਹਿਯੋਗ ਦਿਓ, ਆਪਣੇ ਬੱਚਿਆਂ ਨੂੰ ਵੀ ਗੁਰੂ ਘਰ ਵੱਲ ਆਉਣ ਲਈ ਪ੍ਰੇਰਿਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।